ਮੈਂ ਸੁਣਿਆ ਕਿ ਛੇਤੀ ਛੇਤੀ ਹੁਣ ਮੰਡੀਆਂ ਖਾਲੀ ਹੋ ਜਾਣੀਆਂ, ਹਾਈ ਕੋਰਟ ਨੇ ਕਿਹਾ ਕਿ ਭਾਈ ਜਲਦੀ ਕਰੋ, ਨਵੰਬਰ ਦੇ ਵਿੱਚ ਵਿੱਚ ਨਿਬੇੜੋ ਕੰਮ।
ਛੱਬੀ ਨਵੰਬਰ ਤੱਕ ਦਾ ਸਮਾਂ ਦਿੱਤਾ ਸ਼ਾਇਦ ਹਾਈ ਕੋਰਟ ਨੇ।
ਜੀ।
ਪਰ ਦੇਖੋ, ਗੱਲ ਇਹ ਆ ਕਿ ਸੁਖਮ ਸਾਹਿਬ, ਬੜੀ ਦੇਰ ਕਰਦੀ ਮਿਹਰ ਆਤੇ ਆਤੇ।
ਹੂੰ ਹੂੰ ਬਿਲਕੁਲ ਬਿਲਕੁਲ।
ਕਣਕ ਦੀ ਤੇ ਹੁਣ ਖਰੀਦ ਜਿਹੜੀ ਆ ਆਲਮੋਸਟ ਡਨ ਹੋ ਗਈ, ਕਿਉਂਕਿ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਦਾ ਜਿਹੜਾ ਟਾਰਗੇਟ ਸੀਗਾ ਉਹ ਲਗਭਗ ਸੋ ਮੰਗਲਵਾਰ ਤੱਕ ਇੱਕ ਸੌ ਚੌਂਹਠ ਪੈਂਹਠ ਲੱਖ ਮੀਟ੍ਰਿਕ ਟਨ ਤੇ ਪਹੁੰਚਿਆ।
ਜੀ।
ਹੁਣ ਇੱਥੇ ਵੀ ਆ ਜਾਓ, ਇੱਥੇ ਵੀ ਝੋਨੇ ਦਾ ਝਾੜ ਜਿਹੜਾ ਇਸ ਏਰੀਏ ਚੋਂ ਮੈਂ ਪਤਾ ਕੀਤਾ ਕਿ ਸੱਠ ਕੁ ਮਣ ਦੇ ਕਰੀਬ ਆ, ਜਿਹੜਾ ਲਗਭਗ ਕਹਿ ਲਓ ਕਿ ਦਸ ਮਣ ਹੀ ਘੱਟ ਆ, ਲਗਭਗ ਦਸ ਮਣ ਘੱਟ ਆ ਆਪਣੇ ਏਰੀਏ 'ਚ।
ਹੂੰ ਘੱਟ ਲਗਭਗ, ਹਾਂ ਬਿਲਕੁਲ, ਐਵਰੇਜ ਸੱਤਰ ਕੁ ਜੀ।
ਹੋਰ ਏਰੀਆਜ਼ ਦਾ ਮੈਨੂੰ ਪਤਾ ਨਹੀਂ ਹੈ ਕਿ ਕਿਹੜੇ ਕਿਹੜੇ ਇਲਾਕਿਆਂ 'ਚ ਕੀ ਹਿਸਾਬ ਕਿਤਾਬ ਆ। ਤਾਂ ਇਹ ਇਹੀ ਪ੍ਰੋਬਲਮ ਹੈ ਨਾ, ਇਹਨਾਂ ਚੀਜ਼ਾਂ ਨਾਲ ਜੁੜੀਆਂ ਇਹੀ ਕਹਿ ਲਓ ਕਿ ਸਮੱਸਿਆਵਾਂ ਹੁੰਦੀਆਂ ਨੇ।
ਹੂੰ
ਸੋ ਲਿਹਾਜ਼ਾ ਹੁਣ ਦੇਖੋ, ਝੋਨਾ ਲਗਭਗ ਖਰੀਦਿਆ ਗਿਆ ਜਿੰਨੀ ਕੁ ਆਮਦ ਹੋਈ ਆ, ਤੇ ਰਹਿ ਗਿਆ ਜਿਹੜਾ ਝੋਨਾ ਹੈ ਉਹਦੇ ਬਾਰੇ ਹਾਈ ਕੋਰਟ, ਕਿਉਂਕਿ ਇਹ ਮਾਮਲਾ ਜਿਹੜਾ ਹਾਈ ਕੋਰਟ 'ਚ ਗਿਆ ਸੀਗਾ ਕਿ ਬਾਈ ਲਿਫਟਿੰਗ ਜਿਹੜੀ ਹੈ ਉਹ ਸਰਕਾਰ ਨਹੀਂ ਕਰ ਪਾ ਰਹੀ, ਤੁਸੀਂ ਇਹਦੇ ਤੇ ਕੋਈ ਆਰਡਰ ਪਾਸ ਕਰੋ।
ਜੀ। ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਛੱਬੀ ਤੱਕ ਤੁਸੀਂ ਇਹ ਕੰਮ ਡਨ ਕਰੋ।
ਹੂੰ
ਤੇ ਛੱਬੀ ਤੱਕ ਤੇ ਵੈਸੇ ਲਿਫਟਿੰਗ ਜਿਹੜੀ ਆ ਕੁਛ ਹੱਦ ਤੱਕ ਮੈਨੂੰ ਲੱਗਦਾ ਰਹਿ ਜਾਵੇ ਤਾਂ ਰਹਿ ਜਾਵੇ, ਬਾਕੀ ਜ਼ਿਆਦਾਤਰ ਹੋ ਚੁੱਕੀ ਹੋਏਗੀ।
ਹੋ ਜਾਣਾ ਲੱਗ ਜੀ। ਹੂੰ
ਹੁਣ ਤੇ ਜਿਹੜੀ ਬਾਸਮਤੀ ਬਚੀ ਆ ਉਹਨੂੰ ਧੜੱਲੇ ਨਾਲ ਪੈ ਰਹੇ ਆ ਵਪਾਰੀ, ਲੋਕ ਵੀ ਦਬਾ ਦਬ ਕਹਿ ਰਹੇ ਆ ਕਿ ਵਿਕ ਜਾਵੇ ਤੇ ਬਿਹਤਰ ਆ।
ਜੀ ਜੀ।
ਗੱਲ ਇਹ ਆ ਕਿ ਹੁਣ ਮੰਡੀਆਂ ਜਿਹੜੀਆਂ ਤੀਹ ਨਵੰਬਰ ਤੱਕ ਹੀ ਆ, ਮੇਰੇ ਖਿਆਲ ਨਾਲ ਤੀਹ ਨਵੰਬਰ ਤੱਕ ਸੀ ਸੀ ਐਲ ਦੀ ਹੱਦ ਹੁੰਦੀ ਆ, ਕੈਸ਼ ਕ੍ਰੈਡਿਟ ਲਿਮਟ ਹੈ ਜਿਹੜੀ, ਤਾਂ ਤੀਹ ਨਵੰਬਰ ਨੂੰ ਤੇ ਉੱਦਾਂ ਹੀ ਮੰਡੀਆਂ ਬੰਦ ਹੋ ਜਾਂਦੀਆਂ।
ਹੂੰ ਜੀ। ਹੂੰ ਹੋ ਗਿਆ, ਪਰ ਬਹੁਤ ਦੇਰ ਨਾਲ, ਬਿਲਕੁਲ।
ਹੁਣ ਤੇ ਸਾਰਾ ਕੁਝ ਹੋ ਗਿਆ, ਜੋ ਖੱਜਲ ਖੁਆਰੀ ਹੋਣੀ ਸੀ, ਜੋ ਕਿਸਾਨਾਂ ਨੂੰ ਘਾਟਾ ਹੋਣਾ ਸੀ, ਉਹ ਸਾਰੀਆਂ ਚੀਜ਼ਾਂ ਹੋ ਗਈਆਂ ਨੇ।
ਹੂੰ
ਝੋਨੇ ਦਾ ਮਾਮਲਾ ਤੇ ਇੱਥੋਂ ਤੱਕ ਆ, ਕਬਰ ਵਾਲੇ ਕਿੰਨਾ ਰੌਲਾ ਪਿਆ ਆ। ਮੇਰੇ ਪਿੰਡ ਦੇ ਵੀ ਸ਼ਾਇਦ ਦੋ ਤਿੰਨ ਕਿਸਾਨ ਸੀਗੇ ਵਿੱਚ, ਉੱਥੇ ਦੱਸਦੇ ਕਿ ਗੱਟੇ ਹੀ ਸੈਂਕੜੇ ਗੱਟੇ ਹੀ ਚੋਰੀ ਹੋਏ।
ਜੀ ਬਿਲਕੁਲ। ਹੂੰ
ਉਸ ਤੋਂ ਬਾਅਦ ਇੱਕ ਜਿਹੜੀ ਕਹਿ ਲਓ ਕਿ ਐਸੀ ਫਰਮ ਜਿਹੜੀ ਖਰੀਦ ਦੇ ਵਿੱਚ ਸਰਗਰਮੀ ਹੈ ਨਹੀਂ ਸੀ, ਉਹਨਾਂ ਨੇ ਉਹ ਚੋਰੀ ਦਾ ਮਾਲ ਜਿਹੜਾ ਸੀਗਾ ਉਹ ਸਰਕਾਰੀ ਖਰੀਦ ਦੇ ਵਿੱਚ ਕਨਵਰਟ ਕਰਕੇ ਗੇਟ ਪਾਸ ਕਟਾ ਲਏ ਤੇ ਉਹ ਸ਼ੈਲਰ 'ਚ ਜਾ ਕੇ ਝੋਨਾ ਲੱਗ ਗਿਆ।
ਲਓ, ਇਹ ਵੀ ਸਮੱਸਿਆ ਹੈ। ਹੂੰ ਲਓ।
ਉਹਦਾ ਰੌਲਾ ਪੈ ਗਿਆ, ਥਾਣੇ ਤੱਕ ਮਾਮਲਾ ਗਿਆ, ਉਹਨੂੰ ਦਬਾਉਣ ਦਾ ਜਾਂ ਕਹਿ ਲਓ ਕਿ ਰਾਜੀਨਾਮਾ ਕਰਵਾਉਣ ਦਾ ਹੁਣ ਯਤਨ ਹੋ ਰਿਹਾ।
ਹੂੰ ਹੂੰ ਉਹ ਤਾਂ ਉਹ ਤਾਂ ਜਾਣਾ ਹੀ ਸੀਗਾ ਮਿੰਟੂ ਜੀ। ਹੂੰ
ਤੇ ਇਹ ਚੀਜ਼ਾਂ ਜਿਹੜੀਆਂ ਉਹ ਵਾਪਰ ਗਈਆਂ ਸਾਹਿਬ।
ਬਿਲਕੁਲ, ਬਹੁਤ ਦੇਰ, ਸੱਚਮੁੱਚ ਦੇਰ ਹੋ ਗਈ ਹੈ, ਹੁਣ ਤੇ ਕਾਫੀ ਕੁਝ ਨਿਬੜ ਗਿਆ ਹੈ।
ਹਾਂਜੀ, ਪਰ ਫਿਰ ਵੀ ਹਾਈ ਕੋਰਟ ਨੇ ਜੋ ਆਦੇਸ਼ ਪਾਸ ਕੀਤਾ, ਚਲੋ ਠੀਕ ਹੈ, ਉਹ ਆਪਣੀ ਜਗ੍ਹਾ ਤੇ ਆ, ਪਰ ਹੁਣ ਤੇ ਲਗਭਗ ਕੰਮ ਨਿਬੜ ਗਿਆ, ਹੁਣ ਕੁਝ ਵੀ ਨਹੀਂ।
ਹੂੰ ਜੀ ਜੀ ਜੀ।
ਪਰ ਗੱਲ ਇਹ ਹੈ ਕਿ ਜਿਹੜਾ ਖਰੀਦ ਦਾ ਟੀਚਾ ਸੀਗਾ ਉਹਦੇ ਤੋਂ ਅਸੀਂ ਬਹੁਤ ਪਿਛਾਂਹ ਰਹਿ ਗਏ ਹਾਂ।
ਹੂੰ
ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਦਾ ਸੀਗਾ ਤੋਂ ਇੱਕ ਸੌ ਪੈਂਹਠ ਤੱਕ ਹੀ ਮਸੇ, ਜੇ ਮੰਨ ਲਓ ਤਾਂ ਪੰਜ ਪੰਜ ਕੋ ਹੋਰ ਅੱਗੇ ਵਧਾ ਲਓ, ਤਾਂ ਜੋ ਮਿੱਥਿਆ ਟੀਚਾ ਸੀਗਾ ਉਹਦੇ ਤੋਂ ਅਸੀਂ ਖਾਸੇ ਪਿੱਛੇ ਰਹਿ ਗਏ।
ਹੂੰ ਹੂੰ ਜੀ ਜੀ। ਕਾਫੀ ਪਿੱਛੇ ਰਹਿ ਗਏ ਹਾਂ, ਬਿਲਕੁਲ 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 ਮਿੰਟੂ ਜੀ।
ਹਾਂਜੀ ਹਾਂਜੀ, ਠੀਕ ਹੈ।
ਹਰਵਿੰਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਇੱਕ ਮਿੱਤਰ ਕਹਿ ਰਹੇ ਨੇ ਕਿ ਭਾਈ ਡੀਏਪੀ ਵਾਲਾ ਸਮੱਸਿਆ, ਮਲੂਕ ਸਿੰਘ ਜੀ ਕਹਿ ਰਹੇ ਨੇ, ਬੜੀ ਹੈ ਬਈ। ਇਹ ਤਾਂ ਆਪਾਂ ਪਹਿਲੇ ਦਿਨ ਤੋਂ ਹੀ ਗੱਲ ਕਰ ਰਹੇ ਸੀਗੇ, ਕਿਉਂਕਿ ਹਾਈ ਕੋਰਟ ਨੇ ਹੁਣ ਜੇ ਝੋਨੇ ਤੇ ਗੱਲ ਕੀਤੀ ਹੈ ਤੇ ਡੀਏਪੀ ਤੇ ਵੀ ਗੱਲ ਕਰ ਲਓ ਭਾਈ, ਉਹਦੀ ਵੀ ਬੜੀ ਲੋੜ ਹੈ। ਇਹ ਸਮੱਸਿਆ ਵੀ ਗੰਭੀਰ ਹੋਈ ਜਾਣੀ ਹੈ।
ਨਹੀਂ, ਇਹ ਕੋਰਟ ਨਹੀਂ, ਮੈਨੂੰ ਦੱਸੋ ਕਿ ਕੋਰਟਾਂ ਜਿਹੜੀਆਂ ਨੇ ਉਹ ਇਸੇ ਕੰਮ ਤੇ ਆ ਕਿ ਖਾਦ ਸਪਰੇਅ ਤੇ?
ਕਿਉਂਕਿ ਮਿੰਟੂ ਜੀ ਆਪਾਂ ਵੇਖਿਆ ਕਿ ਜੀ
ਨਹੀਂ, ਦੇਖੋ ਗੱਲ ਇਹ ਆ ਕਿ ਇਹ ਨਿਕੰਮਾਪਣ ਆ ਸਰਕਾਰਾਂ ਦਾ।
ਹੂੰ
ਪਰ ਐਤਕੀ ਜਿਹੜੀ ਡੀਏਪੀ ਦੀ ਸਮੱਸਿਆ ਉਹਦੇ ਤੇ ਆਪਾਂ ਬਹੁਤ ਅਗਾਊਂ ਚੇਤੰਨ ਕਰ ਦਿੱਤਾ ਸੀਗਾ ਲੋਕਾਂ ਨੂੰ।
ਜੀ ਜੀ
ਉਹ ਸਮੱਸਿਆ ਇੰਡੀਆ 'ਚ ਇਸ ਕਰਕੇ ਆਈ ਆ ਕਿ ਕੁਝ ਗਲੋਬਲੀ ਸਮੱਸਿਆਵਾਂ ਵੀ ਹੈਗੀਆਂ।
ਹੂੰ
ਰਸ਼ੀਆ ਯੂਕਰੇਨ ਵਾਰ ਆ, ਲਾਲ ਸਾਗਰ ਦੇ ਵਿੱਚ ਸਮੱਸਿਆ ਪੈਦਾ ਹੋ ਗਈ, ਰੈੱਡ ਸੀ ਦੇ ਵਿੱਚ, ਤਾਂ ਇਸ ਤਰ੍ਹਾਂ ਮਤਲਬ ਕਿ ਉਹ ਇੱਕ ਕਿੱਲਤ ਪੈਦਾ ਹੋਈ।
ਜੀ ਹੂੰ
ਪਰ ਖੁੱਡੀਆਂ ਸਾਹਿਬ ਨੂੰ ਜਦੋਂ ਵੀ ਪੁੱਛਿਆ ਜਾਂਦਾ ਸੀ ਪਹਿਲਾਂ ਉਹ ਕਹਿੰਦੇ ਸਨ ਕਿ ਆਲ ਗੁੱਡ, ਆਲ ਗੁੱਡ, ਉਹ ਜਿਵੇਂ ਉਹ ਫਿਲਮ 'ਚੋਂ peak all is well, all all is well, ਪਰ ਵੈਲ ਕੁਛ ਵੀ ਨਹੀਂ ਸੀਗਾ।
all is well, all is well. ਜੀ ਬਿਲਕੁਲ।
ਤਾਂ ਇਸ ਵੇਲੇ ਜੇ ਆਪਾਂ ਦੇਖੀਏ ਤਾਂ ਕਿਸਾਨ ਜਿਹੜੇ ਆ ਉਹ ਬਿਜਾਈ ਵਾਸਤੇ ਖੇਤਾਂ 'ਚ ਉਤਰ ਚੁੱਕੇ ਆ।
ਜੀ ਜੀ
ਜੇ ਹੁਣ ਸ਼ਾਰਟੇਜ ਮੰਨ ਲਓ ਕਿਸੇ ਨੂੰ ਝਟਕਾ ਦੇਗਾ ਹੀ, ਬਿਜਾਈ ਤੇ ਪਹਿਲਾਂ ਹੀ ਪਛੜੀ ਪਈ ਆ,
ਹੂੰ ਬਿਲਕੁਲ, ਹੋਰ ਮੁਸ਼ਕਲ ਹੋ ਜਾਣਾ ਕੰਮ।
ਪਛੇਤੀ ਹੋ ਗਈ ਆ। ਜੇ ਸਮੇਂ ਸਿਰ ਹੋਰ ਮਤਲਬ ਕਿ ਬਿਜਾਈ ਜਿਹੜੀ ਆ ਨਹੀਂ ਹੁੰਦੀ ਤਾਂ ਨੁਕਸਾਨ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅੱਗੇ ਵੀ ਆਪਾਂ ਗੱਲ ਕਰਕੇ ਹਟੇ ਆ ਕਿ ਕਣਕ ਤੇ ਵੀ ਅਸਰ ਪੈਣ ਦੀ ਸੰਭਾਵਨਾ ਜੋ ਐਤਕੀ ਸਾਰਾ ਕੁਝ ਹੋਇਆ।
ਹੂੰ ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਇਹ ਸਮੱਸਿਆਵਾਂ ਨੇ ਤੇ ਲਗਾਤਾਰ ਇਹ ਚੱਲਦੀਆਂ ਰਹਿ ਰਹੀਆਂ ਨੇ। ਆਪਾਂ ਤਾਂ ਕੋਸ਼ਿਸ਼ ਇਹੀ ਹੈ ਕਿ ਭਾਈ ਆਪਾਂ ਗੱਲ ਸਾਹਮਣੇ ਰੱਖੀਏ ਸਰਕਾਰਾਂ ਦੇ ਵੀ, ਲੋਕਾਂ ਦੇ ਵੀ ਮਸਲੇ ਹੱਲ ਹੋਣ।